ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਦੋਸਤੋ? ਉਮੀਦ ਕਰਦਾ ਸਾਰੇ ਠੀਕ ਹੋਣਗੇ। ਦੋਸਤੋ, ਅੱਜ ਦਾ ਆਪਾਂ ਨਵਾਂ ਵਲੌਗ ਕਰਨ ਲੱਗੇ ਸਟਾਰਟ। ਤਾਂ ਇਸ ਵਲੌਗ ਨਾਲ ਦੋਸਤੋ ਐਂਡ ਤੱਕ ਜੁੜੇ ਰਹੋ, ਕਿਉਂਕਿ ਇਹ ਵਲੌਗ ਅੱਜ ਦਾ ਬਹੁਤ ਖਾਸ ਹੋਣ ਵਾਲਾ ਹੈ। ਆ ਮੇਰੇ ਨਾਲ ਦੇ ਸਾਥੀ ਆ ਗਏ ਹੈ। ਤਾਂ ਦੋਸਤੋ, ਅੱਜ ਅਸੀਂ ਜਾ ਰਹੇ ਹਾਂ ਪਿੰਡ ਬਾਜੇਕਾ ਮੇਲਾ ਦੇਖਣ, ਜੋ ਕਿ ਬਹੁਤ ਹੀ ਭਾਰੀ ਮੇਲਾ ਅੱਜ ਮਨਾਇਆ ਜਾ ਰਿਹਾ ਹੈ। ਤਾਂ ਆ ਮੇਰੇ ਦੋਸਤ ਵੀ ਤੁਸੀਂ ਦੇਖ ਸਕਦੇ ਹੋ। ਚਲੋ ਜੀ। ਤਾਂ ਦੋਸਤੋ, ਮੇਲੇ ਵਾਲੀ ਜਗ੍ਹਾ ਤੇ ਆਪਾਂ ਪਹੁੰਚ ਚੁੱਕੇ ਹਾਂ। ਤਾਂ ਆਹ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਅਲੱਗ-ਅਲੱਗ ਮਠਿਆਈਆਂ ਦੀਆਂ ਦੁਕਾਨਾਂ ਵੀ ਲੱਗੀਆਂ ਹੋਈਆਂ, ਜਲੇਬੀ ਪਕੌੜਿਆਂ ਦੀਆਂ, ਤੇ ਹੋਰ ਵੀ ਤੁਹਾਨੂੰ ਦੁਕਾਨਾਂ ਅੱਗੇ ਚੱਲ ਕੇ ਦਿਖਾਉਂਦੇ ਹਾਂ। ਤਾਂ ਦੋਸਤੋ, ਇੱਧਰ ਆ ਮੇਰੇ ਚਾਚਾ ਜੀ ਜੂਸ ਦੀ ਦੁਕਾਨ ਲਾਈ ਖੜੇ ਆ।
ਹਾਂ, ਦੁਕਾਨ ਲਾਈ ਖੜੇ ਆ।
ਤਾਂ ਇਹਨਾਂ ਦਾ ਜੂਸ ਬਹੁਤ ਹੀ ਮਿੱਠਾ ਹੁੰਦਾ ਆ। ਕਿਤੇ ਵੀ ਤੁਹਾਨੂੰ ਮੇਲੇ ਤੇ ਦਿਖਣ ਤਾਂ ਇਹਨਾਂ ਕੋਲੋਂ ਜੂਸ ਜ਼ਰੂਰ ਪੀਆ ਜੇ ਤੇ ਆਨੰਦ ਲਿਆ ਜੇ। ਤਾਂ ਦੋਸਤੋ, ਹੁਣ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ। ਇਸ ਮੇਲੇ ਦੇ ਵਿੱਚ ਬਹੁਤ ਹੀ ਪੰਜਾਬ ਦੇ ਮਸ਼ਹੂਰ ਲੋਕ ਗਾਇਕ ਪ੍ਰਿੰਸ ਰੰਧਾਵਾ ਤੇ ਰੰਮੀ ਰੰਧਾਵਾ ਵੀ ਪਹੁੰਚੇ ਹੋਏ ਆ, ਜਿਨ੍ਹਾਂ ਦਾ ਅਖਾੜਾ ਲੱਗਿਆ ਹੋਇਆ ਹੈ। ਤੁਹਾਨੂੰ ਉਹਨਾਂ ਦਾ ਅਖਾੜਾ ਵੀ ਦਿਖਾਉਂਦੇ ਆ। ਤਾਂ ਇਹ ਤੁਸੀਂ ਸੰਗਤ ਵੀ ਦੇਖ ਹੀ ਸਕਦੇ ਹੋ, ਮੇਲੇ ਦੇ ਵਿੱਚ ਬਹੁਤ ਭਾਰੀ ਮਾਤਰਾ ਵਿੱਚ ਪਹੁੰਚੀ ਹੋਈ ਆ।
ਅੱਗੇ ਚਲੋ, ਅੱਗੇ ਚਲੋ। ਜੱਟਾਂ ਦਿਆਂ ਪੁੱਤਾਂ ਨੂੰ ਪੂਰੇ ਹੋਣੇ ਨਹੀਂ ਉਹ ਬਹੁਤ ਆਪਣਾ ਰੀਝਾਂ, ਆਪਣਾ ਰੀਝਾਂ। ਹਜੇ ਭੋਲੀਆਂ ਦੇ ਸਿਰ ਕਈ ਜ਼ਿੰਮੇਵਾਰੀਆਂ, ਜ਼ਿੰਮੇਵਾਰੀਆਂ। ਮਿਹਨਤਾਂ ਨਾਲ ਬਦਲੂੰ ਲਕੀਰ ਲੇਖਾਂ ਵਾਲੀ, ਲਕੀਰ ਲੇਖਾਂ ਵਾਲੀ। ਆ ਸਿੱਖ ਜਾਂਗੇ ਸੀਣਾ ਸਮੇਂ ਦੀਆਂ ਚੋਟਾਂ ਨੂੰ। ਲੰਘ ਜਾਂਦੀ ਐ ਜਵਾਨੀ ਕਰਜ਼ੇ ਹੀ ਲਾਹੁੰਦਿਆਂ।
ਨੀ ਕਿੱਥੋਂ ਨਿਭਦੇ ਪਏ ਆਂ
ਜੱਟਾਂ ਦਿਆਂ ਪੁੱਤਾਂ ਤੋਂ ਨੀ।
ਨੀ ਕਿੱਥੋਂ ਸੁੱਝਦੇ ਪਏ ਆਂ।
ਲੰਘ ਜਾਂਦੀ ਐ ਜਵਾਨੀ ਕਰਜ਼ੇ ਹੀ ਲਾਹੁੰਦਿਆਂ। ਨੀ ਕਿੱਥੋਂ ਸੁੱਝਦੇ ਪਏ ਆਂ ਜੱਟਾਂ ਦਿਆਂ ਪੁੱਤਾਂ ਤੋਂ ਨੀ। ਨੀ ਕਿੱਥੋਂ ਨਿਭਦੇ ਪਿਆਰ, ਪਿਆਰ ਜੱਟਾਂ ਦਿਆਂ ਪੁੱਤਾਂ ਤੋਂ ਨੀ।
ਤੁਹਾਡੇ ਇਲਾਕੇ ਦੀ ਸ਼ਾਨ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਭਾਈ
ਕਰਦੇ ਮਾਣ ਦੱਸ ਕਿਹੜੀ ਗੱਲ ਦਾ, ਓਏ ਇੱਥੇ ਜੱਜਾਂ ਨੂੰ ਵੀ ਪੈਂਦੇ ਆ, ਪੈਂਦੇ ਆ।
ਓ ਕਈ ਵਾਰੀ ਜਿੱਤੀ ਬਾਜੀ ਹੱਥਾਂ ਵਿੱਚ ਰਹਿ ਜਾਵੇ।
ਲੱਗਦਾ ਨੀ ਪਤਾ ਪੁੱਠੀ ਕਿਹੜੇ ਵੇਲੇ ਪੈ ਜਾਵੇ।
ਲੱਖੋਂ ਕੱਖ ਹੁੰਦਿਆਂ ਨੀ ਟਾਈਮ ਲੱਗਦਾ।
ਓ ਲੱਖੋਂ ਲੱਖ ਹੁੰਦਿਆਂ ਨੀ ਟਾਈਮ।
ਓ ਕਈ ਵਾਰੀ ਔਖੇ ਹੁੰਦੇ ਟਾਈਮ ਸਰਨੇ।
ਕਰਦੇ ਮਾਣ ਦੱਸ ਕਿਹੜੀ ਗੱਲ ਦਾ, ਓਏ ਇੱਥੇ ਜੱਜਾਂ ਨੂੰ ਵੀ ਪੈਂਦੇ ਆ ਵਕੀਲ ਕਰਨੇ।
ਓ ਸਦਾ ਨੀ ਜੱਗ ਉੱਤੇ ਰਹਿੰਦੀਆਂ ਅਮੀਰੀਆਂ।
ਕੱਟਣੀਆਂ ਪੈਂਦੀਆਂ ਨੇ ਕਦੇ ਫਕੀਰੀਆਂ।
ਬਹੁਤਾ ਉੱਚਾ ਉੱਡਦਾ ਜਿਹੜਾ ਸੱਜਣਾ।
ਜਦੋਂ ਉੱਚਾ ਉੱਡਦਾ ਏ ਜਿਹੜਾ ਸੱਜਣਾ।
ਝਾੜ ਦਿੰਦਾ ਡਾਢਾ ਵੇ ਤੇ ਆਪੇ ਪਾਰਿਆ।
ਕਰਦੇ ਮਾਣ ਦੱਸ ਕਿਹੜੀ ਗੱਲ ਦਾ, ਓਏ ਇੱਥੇ ਜੱਜਾਂ ਨੂੰ ਵੀ ਵਕੀਲ ਕਰਨੇ।
ਓ ਮਾੜੇ ਦੇ ਹਮੇਸ਼ਾ ਅਸੀਂ ਪੱਖ ਵਿੱਚ ਰਹੀਦਾ।
ਫੁਕਰੇ ਬੰਦੇ ਨੂੰ ਸਦਾ ਬਿੰਦ ਨਹੀਂ ਲਈਦਾ।
ਓ ਮਾੜੇ ਦੇ ਹਮੇਸ਼ਾ ਅਸੀਂ ਪੱਖ ਵਿੱਚ ਰਹੀਦਾ।
ਫੁਕਰੇ ਬੰਦੇ ਨੂੰ ਸਦਾ ਬਿੰਦ ਕਹੀ ਲਈਦਾ।
ਮੈਂ ਕਦੇ ਕੀਤਾ ਨਹੀਂ ਕਮੈਂਟ ਕਿਸੇ ਧੀ ਭੈਣ ਨੂੰ, ਪਰ ਹੌਸਲਾ।
ਹੌਸਲਾ ਚਾਹੀਦਾ ਸਾਡੇ ਗਲ ਪੈਣ ਨੂੰ, ਪਰ ਹੌਸਲਾ, ਹੌਸਲਾ ਚਾਹੀਦਾ ਸਾਡੇ ਗਲ ਪੈਣ ਨੂੰ, ਪਰ ਹੌਸਲਾ, ਹੌਸਲਾ ਚਾਹੀਦਾ ਸਾਡੇ ਗਲ ਪੈਣ ਨੂੰ, ਪਰ
ਹੌਸਲਾ।
ਤਾਂ ਦੋਸਤੋ, ਤੁਸੀਂ ਦੇਖਿਆ ਹੀ ਹੈ ਪ੍ਰਿੰਸ ਰੰਧਾਵਾ, ਰੰਨੀ ਰੰਧਾਵਾ ਦਾ ਜੋ ਅਖਾੜਾ ਲੱਗਿਆ ਹੋਇਆ ਸੀ। ਤਾਂ ਹੁਣ ਆਪਾਂ ਇੱਧਰ ਆ ਗਏ ਦਰਗਾਹ ਵਾਲੀ ਸਾਈਡ। ਤਾਂ ਇੱਧਰ ਤੁਸੀਂ ਗਲੀ ਦੇ ਵਿੱਚ ਦੁਕਾਨਾਂ ਵੀ ਲੱਗੀਆਂ ਦੇਖ ਸਕਦੇ ਹੋ। ਬਹੁਤ ਹੀ ਵਧੀਆ ਵਧੀਆ ਖਾਣ ਪੀਣ ਦੀਆਂ ਦੁਕਾਨਾਂ ਲੱਗੀਆਂ ਹੋਈਆਂ।
ਤਾਂ ਅੱਗੇ ਤੁਹਾਨੂੰ ਕੁਝ ਹੋਰ ਵੀ ਦੁਕਾਨਾਂ ਮਨਿਆਰੀ ਦੀਆਂ, ਖਿਲੌਣਿਆਂ ਦੀਆਂ ਦਿਖਾਉਂਦੇ ਹਾਂ। ਤਾਂ ਉਸ ਤੋਂ ਬਾਅਦ ਜੋ ਕਬੱਡੀ ਦਾ ਸ਼ੋਅ ਮੈਚ ਹੋਣ ਜਾ ਰਿਹਾ ਹੈ, ਜਿਸ ਦੇ ਵਿੱਚ ਬਹੁਤ ਹੀ ਪੰਜਾਬ ਦੇ ਮੰਨੇ ਪਰਮੰਨੇ ਨਾਮਵਰ ਖਿਡਾਰੀ ਗੋਪੀ ਫਰੰਦੀਪੁਰੀਆ ਇਸ ਮੇਲੇ ਵਿੱਚ ਪਹੁੰਚ ਰਹੇ ਆ, ਤਾਂ ਉਹ ਆਪਣੀ ਖੇਡ ਦਾ ਪ੍ਰਦਰਸ਼ਨ ਕਰਨਗੇ, ਤਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਤਾਂ ਚੱਲ ਕੇ ਪਹਿਲਾਂ ਲੰਗਰ ਛਕਦੇ ਹਾਂ। ਇਹ ਤੁਸੀਂ ਬਾਬਾ ਜੀ ਦੀ ਦਰਗਾਹ ਵਾਲੀ ਜਗ੍ਹਾ ਵੀ ਦੇਖ ਹੀ ਸਕਦੇ ਹੋ। ਇੱਧਰ ਲੰਗਰ ਹਾਲ ਬਣਿਆ ਹੋਇਆ ਆ, ਸੰਗਤਾਂ ਲੰਗਰ ਛਕ ਰਹੀਆਂ ਆ। ਇਹ ਤੁਸੀਂ ਬਾਬਾ ਜੀ ਦੀ ਦਰਗਾਹ ਦੇਖ ਸਕਦੇ ਹੋ, ਜਿਨ੍ਹਾਂ ਦਾ ਅੱਜ ਮੇਲਾ ਮਨਾਇਆ ਜਾ ਰਿਹਾ ਆ। ਤਾਂ ਹੁਣ ਆਪਾਂ ਛਕਦੇ ਹਾਂ ਲੰਗਰ, ਉਸ ਤੋਂ ਬਾਅਦ ਬਾਕੀ ਆਪਾਂ ਗੱਲ ਕਰਦੇ ਹਾਂ। ਇਹ ਮੇਰੇ ਸਾਥੀ ਹੁਣ ਲੰਗਰ ਛਕ ਰਹੇ ਆ ਤੇ ਆਪਾਂ ਵੀ ਲੰਗਰ ਛਕਦੇ ਹਾਂ। ਇੱਧਰ ਤੁਸੀਂ ਹੋਰ ਵੀ ਸੰਗਤ ਦੇਖ ਸਕਦੇ ਹੋ, ਜੋ ਬਹੁਤ ਹੀ ਪਿਆਰ ਨਾਲ ਲੰਗਰ ਛਕ ਰਹੀ ਆ। ਤਾਂ ਬਾਕੀ ਆਪਾਂ ਲੰਗਰ ਛਕਣ ਤੋਂ ਬਾਅਦ ਗੱਲ ਕਰਦੇ ਹਾਂ, ਤੁਹਾਨੂੰ ਅੱਗੇ ਦਾ ਮੇਲਾ ਵੀ ਦਿਖਾਉਂਦੇ ਹਾਂ। ਦੋਸਤੋ, ਲੰਗਰ ਆਪਾਂ ਛਕ ਲਿਆ ਆ। ਹੁਣ ਆਪਾਂ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਮੇਲਾ, ਜੋ ਮੇਲੇ ਦੇ ਵਿੱਚ ਦੁਕਾਨਾਂ ਲੱਗੀਆਂ ਹੋਈਆਂ ਆ, ਤੁਸੀਂ ਦੇਖ ਸਕਦੇ ਹੋ। ਇੱਧਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੀਆਂ ਸੋਹਣੀਆਂ ਲੇਡੀਜ਼ ਵਾਸਤੇ ਚੂੜੀਆਂ ਦੀ ਦੁਕਾਨ ਲੱਗੀ ਹੋਈ ਆ। ਇੱਧਰ ਪ੍ਰਸ਼ਾਦ ਦੀ ਦੁਕਾਨ ਲੱਗੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਅੱਗੇ ਪਲਾਸਟਿਕ ਭਾਂਡਿਆਂ ਦੀਆਂ ਦੁਕਾਨਾਂ, ਮਨਿਆਰੀ ਦੀਆਂ ਦੁਕਾਨਾਂ ਤੁਸੀਂ ਦੇਖ ਸਕਦੇ ਹੋ। ਬਹੁਤ ਦੂਰ ਤੱਕ ਦੁਕਾਨਾਂ ਲੱਗੀਆਂ ਹੋਈਆਂ ਆ। ਇੱਧਰ ਭਾਈ ਸਾਹਿਬ ਸਾਰੀਆਂ ਖਾਣ ਪੀਣ ਦੀਆਂ ਦੁਕਾਨਾਂ ਹੀ ਲੱਗੀਆਂ ਹੋਈਆਂ ਆ। ਕਰੋ ਚੈੱਕ ਤੁਸੀਂ।
ਠੰਡਾ ਮਿੱਠਾ ਮਜ਼ੇਦਾਰ, ਤੁਹਾਡੀ ਸਿਹਤ ਨੂੰ ਤਰੋ ਤਾਜ਼ਾ ਰੱਖਣ ਵਾਲਾ ਗੰਨੇ ਦਾ ਜੂਸ, ਗੰਨੇ ਦਾ ਜੂਸ, ਗੰਨੇ ਦਾ ਜੂਸ, ਗੰਨੇ ਦਾ ਜੂਸ।
ਬਾਕੀ ਤੁਹਾਨੂੰ ਅੱਗੇ ਚੱਲ ਕੇ ਦਿਖਾਉਂਦੇ ਆਂ। ਆਹ ਦੋਸਤੋ, ਤੁਸੀਂ ਕਬੱਡੀ ਦਾ ਗਰਾਊਂਡ ਦੇਖ ਸਕਦੇ ਹੋ, ਜਿੱਥੇ ਅੱਜ ਕਬੱਡੀ ਦਾ ਬਹੁਤ ਹੀ ਵੱਡਾ ਸ਼ੋਅ ਮੈਚ ਹੋਣ ਜਾ ਰਿਹਾ ਆ। ਤਾਂ ਇਸ ਕਬੱਡੀ ਦੇ ਮੈਚ ਵਿੱਚ ਪੰਜਾਬ ਦੇ ਮਸ਼ਹੂਰ ਕਬੱਡੀ ਖਿਡਾਰੀ ਗੋਪੀ ਫਰੰਦੀਪੁਰੀਆ ਤੇ ਉਹਨਾਂ ਦੇ ਨਾਲ ਹੋਰ ਵੀ ਕਬੱਡੀ ਖਿਡਾਰੀ ਸਾਥੀ ਪਹੁੰਚ ਰਹੇ ਆ। ਤਾਂ ਤੁਹਾਨੂੰ ਪੂਰਾ ਇਹ ਮੈਚ ਆਪਾਂ ਦਿਖਾਵਾਂਗੇ, ਤਾਂ ਤੁਸੀਂ ਮੈਚ ਦਾ ਆਨੰਦ ਮਾਣਿਓ।
ਹੋਣਗੇ, ਉਹ ਵੀ ਆ ਰਿਹਾ ਹੈ ਵੀ ਜਿਹੜੇ ਜਿਹੜੇ ਫਰੰਦੀਪੁਰੀਏ ਗੋਪੀ ਨੂੰ ਪਿਆਰ ਕਰਦੇ ਆ, ਤਾੜੀਆਂ। ਉਹ ਬਾਜੇਕੇ ਵਾਲਿਓ, ਫਿਰ ਦੱਸੋ ਰੌਲਾ ਜਿਹਾ ਪਾ ਕੇ। ਐਨ ਲੈ ਵੀ ਫਰੰਦੀਪੁਰੀਆ, ਨਾਲ ਜਿਹੜਾ ਪਿਆਰ ਹੈ ਸੰਗਤ, ਪਿਆਰ ਹੈ ਸੰਗਤ ਦੇ ਵਿੱਚ ਰੱਬ ਵਸਦਾ ਮੇਰੇ ਵੀਰੋ। ਫਰੰਦੀਪੁਰੀਏ ਗੋਪੀ ਦਾ ਇੰਤਜ਼ਾਰ ਸੀ ਤੇ ਗੋਪੀ ਟੀਮ ਲੈ ਕੇ ਆਇਆ ਹੈ। ਨਾਲ ਦੇਖ ਲੈ ਵੀ ਇਧਰਲੇ ਪਾਸੇ ਦੇਖਾਂਗੇ ਕੌਣ ਬੱਲੇ ਬੱਲੇ ਕਰਾਊ ਮੇਰੇ ਮਿੱਤਰੋ। ਚਾਰ ਜਾਫੀ ਨੇ, ਰਾਜਨ ਬੱਟੀ ਰਹਿੰਦਾ ਕਹਿੰਦੇ ਆਸਟ੍ਰੇਲੀਆ ਸਵਾਹ ਦਾ ਭਰਾ ਵੀ ਕਹਿੰਦੇ ਮੁਕਾਬਲੇ ਲੈਬ ਤੱਕ ਰਿਹਾ। ਅੱਜ ਵਿਪਨ ਆਇਆ ਹੋਇਆ ਤੇ ਏਕਮ, ਉਹ ਗੋਪੀ ਦਾ ਚੇਲਾ ਜੱਫਾ ਲਾ ਗਿਆ ਬਾਜੇਕੇ ਵਾਲਿਓ, ਗੋਪੀ ਦਾ ਚੇਲਾ ਜੱਫਾ ਲਾ ਗਿਆ। ਲਓ ਸਾਹਮਣੇ, ਸਾਹਮਣੇ, ਸਾਹਮਣੇ ਹਰਜੀਤ ਛਾਕਿਆ, ਮੋਠਾਂ ਵਾਲੀ ਵਾਲਿਆ ਦੇਖ ਲਾ, ਚੀਨ ਦੀ ਕੰਧ, ਚੀਨ ਦੀ ਕੰਧ ਬਣਦਾ ਮੇਰੇ ਮਿੱਤਰੋ, ਪਰ ਆਓ ਕੋਟ ਭਾਈ ਵਾਲੇ ਨੇ ਜੱਫਾ ਲਾ ਕੇ ਧੰਨ ਧੰਨ ਕਰਾ ਦਿੱਤੀ ਹੈ। ਕੋਟ ਭਾਈ ਵਾਲੇ ਨੇ ਜੱਫਾ ਲਾ ਕੇ ਧੰਨ ਧੰਨ ਕਰਾ ਦਿੱਤੀ ਹੈ। ਗੁਰੂ ਹਰਸਾ ਅਖਾੜਾ ਦੇ ਵਿੱਚੋਂ ਸਾਡੇ ਜਿੰਨੇ ਵੀ ਪਹਿਲਵਾਨ ਪਹੁੰਚੇ ਆ, ਸਾਰੇ ਪਹਿਲਵਾਨਾਂ ਦਾ ਧੰਨਵਾਦ ਕਰਾਂਗੇ। ਗੁਰੂ ਹਰਸਾ ਅਖਾੜੇ ਦੇ ਵਿੱਚੋਂ ਜਿੰਨੇ ਵੀ ਪਹਿਲਵਾਨ ਆਏ ਨੇ, ਸਾਰੇ ਪਹਿਲਵਾਨਾਂ ਦਾ ਧੰਨਵਾਦ। ਲਓ ਸਾਹਮਣੇ ਸੁੱਖ ਭੰਗਾਲਾ ਮੇਰੇ ਮਿੱਤਰੋ ਕਰਦਾ ਟਰਾਈ। ਸੁੱਖ ਕਹਿੰਦੇ ਆ, ਸੁੱਖ ਕਹਿੰਦੇ ਆ, ਸੁੱਖ ਕਹਿੰਦੇ ਆ। ਰਾਜੂ ਕਟੋਰਾ ਤੇ ਸੁੱਖ, ਨੰਬਰ ਧਾਵੀ ਦੇ ਜੱਫੇ। ਮੇਲਾ ਕਹਿੰਦੇ ਬਾਜੇਕੇ ਦਾ ਧੰਨ ਧੰਨ ਬਾਬਾ ਗਰੀਬ ਸ਼ਾਹ ਜੀ ਦਾ ਮੇਲਾ ਮੇਰੇ ਵੀਰੋ। ਆਏ ਸਾਲ ਕਹਿੰਦੇ ਮਹਾਂਪੁਰਸ਼ਾਂ ਦੀ ਯਾਦ ਨੂੰ ਤਾਜ਼ਾ ਕੀਤਾ ਜਾਂਦਾ। ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਮੁੱਚੇ ਨਗਰ ਪਿੰਡ ਬਾਜੇਕੇ ਦਾ, ਜਿਹੜੇ ਫਿਰੋਜ਼ਪੁਰ ਦਾ ਨਗਰ, ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਹੈ ਮੀਤੂ ਸਿਆਂ, ਤੇ ਬਾਜੇਕੇ ਪਿੰਡ ਦੁਨੀਆ ਭਰ ਦੇ ਵਿੱਚ ਪ੍ਰਸਿੱਧ ਹੈ। ਇਧਰਲੇ ਪਾਸੇ ਨੇ ਮੀਰ ਕੋਟੀਏ ਨੂੰ ਜੱਫਾ ਲੱਗ ਗਿਆ ਤਾਂ ਮਾਣ ਤੇ ਸਨਮਾਨ ਵੱਡੇ ਕੀਤੇ ਜਾਣਗੇ।
ਦੀਪ ਭੱਜ ਗਿਆ, ਭੱਜ ਗਿਆ, ਸ਼ੇਰਾ ਭੱਜ ਗਿਆ। ਨੰਬਰ ਕਹਿੰਦੇ ਮੀਰਕੋਟੀਏ ਸ਼ੇਰੇ ਦਾ। ਸਾਡੇ ਅਮਨ ਰੋਕ ਜੀ ਬਾਜੇਕੇ 10 ਦੇ ਲਈ ਵੱਡਾ ਮਾਣ ਦੇ ਕੇ ਗਏ ਆ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਲਓ, ਅਗਲੀ ਕਬੱਡੀ ਪਾਉਣ ਦੇ ਲਈ ਕਹਿੰਦੇ ਗੁਲਾਬ ਦੀਨ ਆ ਗਏ ਹੈ। ਇੱਕ ਚਿਰਾਗ ਦੀਨ ਮਈਆਂ ਵਾਲੇ ਦਾ ਬੜਾ ਪ੍ਰਸਿੱਧ ਹੈ, ਪਰ ਆਹ ਮੁੰਡਾ ਕਹਿੰਦੇ ਗੁਲਾਬ ਦੀਨ ਹੈ। ਇਹਦਾ ਕਹਿੰਦੇ ਤੂੰਬੜ ਭੰਨ ਪਿੰਡ ਆ ਮੇਰੇ ਮਿੱਤਰੋ। ਉਹ ਚਿਰਾਗ ਦੀਨ ਕਹਿੰਦੇ ਜੱਫੇ ਐਨ ਸਿਰੇ ਦੇ ਲਾਉਂਦਾ ਹੈ, ਪਰ ਆਹ ਮੁੰਡਾ ਕਹਿੰਦੇ ਕਬੱਡੀਆਂ ਸਿਰੇ ਦੀਆਂ ਪਾਉਂਦਾ। ਨੰਬਰ ਧਾਵੀ ਦੇ ਹਿੱਸੇ ਹੈ। ਲੈ ਵੀ ਭੋਡੀਪੁਰ ਦੇ ਵਿੱਚ ਛਾਕੇ ਬਾਈ 31 ਜਨਵਰੀ, 31 ਜਨਵਰੀ ਨੂੰ ਮੇਲਾ ਹੋਣਾ ਹੈ। ਲਓ, ਗੱਲਾਂ ਵੱਡੀਆਂ ਹੋਣਗੀਆਂ। ਆਓ, ਨੰਬਰ ਜੁਗਰਾਜ ਦਾ, ਜੁਗਰਾਜ, ਜੁਗਰਾਜ ਨੰਬਰ ਜੋੜ ਗਏ। 11 ਫਰਵਰੀ ਘੱਟਿਆਂ ਵਾਲੀ ਦੇ ਵਿੱਚ ਮੇਲਾ ਹੋਣਾ ਹੈ ਵਾਲੀਬਾਲ ਸ਼ੂਟਿੰਗ ਦਾ। ਰਾਓ ਡੀਜੇ ਸਰਵਿਸ ਦਾ ਧੰਨਵਾਦ। ਰਾਜੂ ਭਾਊ ਦਾ ਜੱਫਾ ਕਿਵੇਂ ਲੱਗਿਆ ਬਾਜੇਕੇ ਵਾਲਿਓ? ਗੁੱਟ ਤੋਂ ਫੜ ਕੇ ਮਨਾਉਂਦਾ, ਗੁੱਟ ਤੋਂ ਫੜ ਕੇ ਮਨਾਉਂਦਾ, ਗੁੱਟ ਤੋਂ ਫੜ ਕੇ ਮਨਾਉਂਦਾ, ਗੁੱਟ ਤੋਂ ਫੜ ਕੇ ਮਨਾਉਂਦਾ। ਲੈ ਵੀ ਥੋੜ੍ਹਾ ਰਸ਼ ਘੱਟ ਕਰ ਲਿਓ, ਧੰਨਵਾਦ ਹੈ ਸਾਰੀ ਸੰਗਤ ਦਾ। ਲੈ ਵੀ ਆਸ਼ੂ ਸਿਆਂ ਨਾਡੇ ਨਾਲ ਤੂੰ ਵੀ ਗਰਾਊਂਡ ਵੱਲ ਆ ਜਾ, ਕਿੱਥੇ ਆ? ਸਲੇਮ ਸ਼ਾਹ ਪਿੰਡ ਤੋਂ ਆਇਆ ਵੀਰ, ਇਧਰਲੇ ਪਾਸੇ ਜੱਫਾ ਜਿਹੜਾ ਲੱਗ ਗਿਆ, ਨੰਬਰ ਜਿਹੜਾ ਇਸ ਵੇਲੇ ਕਹਿੰਦੇ ਜਾਫੀ ਦੇ ਹਿੱਸੇ ਦੇ ਵਿੱਚ ਆ ਗਿਆ ਹੈ। ਮਾਲਵੇ ਦੀ ਟੀਮ ਮਾਲਵਾ ਮੋਗਾ ਤੇ ਮੁਕਾਬਲਾ ਮੇਰੇ ਵੀਰੋ ਖੇਡਿਆ ਜਾ ਰਿਹਾ ਫਰੰਦੀਪੁਰ ਮਾਝੇ ਦੇ ਨਾਲ। ਟੌਪ ਦੀਆਂ ਟੀਮਾਂ ਭਿੜ ਰਹੀਆਂ ਖੇਡ ਮੈਦਾਨ ਦੇ ਅੰਦਰ। ਅਗਲੀ ਰੇਡ ਪਾਉਣ ਦੇ ਲਈ ਮੁੰਡਾ ਵਧਿਆ ਹੋਇਆ ਹੈ। ਕਰਤਾ ਕਹਿਰ ਚੋਬਰਾਂ ਨੇ, ਜੋ ਫੌਜ ਕਿਲੇ ਨੂੰ ਢਾਉਂਦੀ, ਗੱਲ ਰਾਜੇ ਖੇਲੇ ਦੀ, ਸਿੱਧੀ ਧੂਹ ਕਾਲਜੇ ਪਾਉਂਦੀ, ਸਿੱਧੀ ਧੂਹ ਕਾਲਜੇ ਪਾਉਂਦੀ। ਲੈ ਵੀ ਸੁਭਾਸ਼, ਮੈਂ ਜਿਹੜਾ ਕਹਿੰਦੇ ਮੋਗੇ ਵਾਲੇ ਡਾਕਟਰ ਮਹਾ ਸਿੰਘ ਨੂੰ, ਮੁੰਡਾ ਭੱਜ ਗਿਆ, ਮੁੰਡਾ ਭੱਜ ਗਿਆ। ਨੰਬਰ ਧਾਵੀ ਦੇ ਹਿੱਸੇ ਆ ਗਿਆ ਹੈ। ਫਰੰਦੀਪੁਰੀਆ ਗੋਪੀ ਕਬੱਡੀ ਦਾ ਵੱਡਾ ਮੱਲ ਤੇ ਮੱਲ ਦੀ ਟੀਮ ਅੱਗੇ ਚੱਲ ਰਹੀ ਹੈ। ਲੈ ਵੀ ਮੰਗਲਾ, ਮੈਨੂੰ ਲੱਗਦਾ ਵੀ ਫਰਕ
ਲਾਸਟ ਕਬੱਡੀ ਮੰਗਲਾ।
ਲੈ ਵੀ ਹਰਜੀਤ ਸ਼ਾਂਤਾ ਮੋਠਾਂ ਵਾਲੀ ਤੇ ਗੋਪੀ ਫਰੰਦੀਪੁਰ ਦਾ ਵਿਸ਼ੇਸ਼ ਸਨਮਾਨ ਸਾਡੀ ਟੂਰਨਾਮੈਂਟ ਕਮੇਟੀ, ਮੇਲਾ ਕਮੇਟੀ ਤੇ ਸਾਡੇ ਸਮੁੱਚੀ ਗ੍ਰਾਮ ਪੰਚਾਇਤ ਪਿੰਡ ਬਾਜੇਕੇ ਦੇ ਵੱਲੋਂ ਹੋਵੇਗਾ। ਮੈਚ ਸਮਾਪਤ ਦਰਸ਼ਕ ਵੀਰੋ, ਅੱਜ ਦਾ ਮੇਲਾ ਜੇਤੂ ਰਹੀ ਟੀਮ ਫਰੰਦੀਪੁਰ ਮਾਝਾ, ਗੋਪੀ ਦੀ ਟੀਮ ਜਿੱਤ ਗਈ ਹੈ।
ਫਸਟ ਮੇਰੇ ਮਿੱਤਰੋ ਤੇ ਸੈਕੰਡ ਹਰਬੰਸ ਲਾਲ ਜੀ ਦੀ ਟੀਮ ਮਾਲਵਾ ਬੋਗਾ ਹੈ। ਮੁਬਾਰਕਾਂ ਨੇ ਅੱਜ ਦੇ ਮੇਲੇ ਦੀਆਂ ਸਾਡੇ ਹਰਬੰਸ ਲਾਲ ਸੇਠ ਜੀ ਔਰ ਸਾਡੇ ਸਰਪੰਚ ਬਿੰਦਰ ਭੱਟੀ ਜੀ।
ਤਾਂ ਦੋਸਤੋ, ਮੇਲੇ ਵਿੱਚ ਤੁਸੀਂ ਦੇਖਿਆ ਹੀ ਆ, ਪੰਜਾਬ ਦੇ ਮਸ਼ਹੂਰ ਸਿੰਗਰ ਪ੍ਰਿੰਸ ਰੰਧਾਵਾ, ਰੰਮੀ ਰੰਧਾਵਾ ਨੇ ਆਪਣਾ ਖੁੱਲ੍ਹਾ ਅਖਾੜਾ ਲਗਾ ਕੇ ਲੋਕਾਂ ਦਾ ਮਨੋਰੰਜਨ ਕੀਤਾ ਸੀ। ਤਾਂ ਉੱਥੇ ਹੀ ਕਬੱਡੀ ਦੇ ਸ਼ੋਅ ਮੈਚ ਤੇ ਪੰਜਾਬ ਦੇ ਮਸ਼ਹੂਰ ਖਿਡਾਰੀ ਗੋਪੀ ਫਰੰਦੀਪੁਰ ਤੇ ਉਹਨਾਂ ਦੇ ਨਾਲ ਹੋਰ ਵੀ ਨਾਮਵਰ ਖਿਡਾਰੀ ਆਏ ਸਨ। ਤਾਂ ਦੋਸਤੋ, ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਇੱਕ ਲਾਈਕ ਤੇ ਆਪਣਾ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ, ਤਾਂ ਜੋ ਤੁਹਾਡੇ ਲਈ ਹੋਰ ਵੀ ਇਸ ਤਰ੍ਹਾਂ ਦੀਆਂ ਨਵੀਆਂ ਤੋਂ ਨਵੀਆਂ ਵੀਡੀਓ ਲੈ ਕੇ ਆ ਸਕੀਏ। ਤੇ ਦੋਸਤੋ, ਆਪਣੇ ਚੈਨਲ ਡਾਕਟਰ ਸੁੱਖ RMP ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਦੇ ਬਟਨ ਨੂੰ ਕਰ ਲਓ ਕਲਿੱਕ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ। ਧੰਨਵਾਦ।